ਸੋਨੂ।
ਜੇ ਨਹੀਂ ਕਰਨੀ ਤੇ ਮੈਨੂੰ ਫਿਰ ਅੰਦਰ।
ਠੀਕ ਹੈ, ਵਧੀਆ ਵਾ, ਸਾਡੇ ਲਈ ਇੱਥੇ ਹੀ ਵਧੀਆ ਅਰਮਾਨ ਨਾਲ। ਕੰਮ ਚਾਹ ਦਾ ਹੀ। ਪਰਿਵਾਰ ਚ ਅਸੀਂ ਤਿੰਨ ਭਰਾ ਵਾਂ, ਇੱਕ ਭੈਣ ਸੀ ਤੇ ਨਾਲ ਦੀ ਮੇਰੀ, ਇੱਕ ਭਰਾ ਮੇਰਾ ਛੋਟਾ ਤੇ ਡੈਡੀ ਤੇ ਮੰਮੀ ਹੋਣੀ ਡੈਥ ਹੋ ਗਈ।
ਗੁਜ਼ਾਰਾ ਚੱਲ ਜਾਂਦਾ ਫਿਰ?
ਗੁਜ਼ਾਰਾ ਏਦਾਂ ਹੀ ਚੱਲਦਾ ਜਾਂਦਾ, ਦਾਲ ਫੁਲਕਾ ਮਿਲ ਜਾਂਦਾ।
ਘਰ ਦੀ ਠੀਕ ਨੇ ਕਿ ਘਰ ਦੀ?
ਨਾ ਨਾ, ਹੈਂਡੀਕੈਪ, ਉਹ ਵੀ ਏਦਾਂ ਹੀ ਰਿੜਕ ਕੇ ਮਤਲਬ ਕੰਮ ਕੁਮ ਸਾਰਾ ਗੁੜੀਆ ਇੱਕ।
ਬੱਚੇ ਕਿੰਨੇ ਆ? ਖੁਸ਼ ਹੋ ਫਿਰ ਤੁਸੀਂ?
ਹਾਂਜੀ, ਖੁਸ਼।
ਹੁਣ ਨਵਾਂ ਸਾਲ ਚੜ੍ਹਨ ਜਾ ਰਿਹਾ।
ਹਾਂਜੀ।
ਤੁਹਾਡਾ ਨਵਾਂ ਸਾਲ?
ਸਾਡਾ ਨਵਾਂ ਸਾਲ ਇਹੋ ਹੀ ਹੈ, ਕੰਮ ਤੇ ਆ ਗਏ ਆ ਤੇ ਨਵਾਂ ਸਾਲ ਹੀ ਸਾਡੇ ਲਈ। ਕੰਮ ਤੇ ਆਉਣ ਨਾਲ ਹੀ ਮੈਨੂੰ ਨਵਾਂ ਸਾਲ ਆ, ਉੱਦਾਂ ਮਤਲਬ ਕੋਈ ਨਹੀਂ, ਉਹ ਪੁਰਾਣਾ ਉਹ ਨਵਾਂ ਵਾ। ਇੱਥੋਂ ਰੋਟੀ ਖਾਣੀ ਹੈ ਭਾਈ, ਇਹਨੂੰ ਮੱਥਾ ਟੇਕੀਦਾ ਸਵੇਰੇ ਆਣ ਕੇ, ਤੇ ਇਹਦੇ ਨਾਲ ਆਪਣਾ ਘਰ ਦਾ ਗੁਜ਼ਾਰਾ ਵੀ ਚੱਲਣ ਡਿਆ ਤੇ ਖੁਸ਼ ਹੈ ਮਤਲਬ ਆਪਣੇ ਮਨ ਚ ਕੋਈ ਗੱਲ।
ਗੁਜ਼ਾਰਾ ਚੰਗਾ ਹੁੰਦਾ ਹੈ?
ਦਾਲ ਫੁਲਕਾ ਚੱਲਦਾ ਜਾਂਦਾ, ਐਵੇਂ ਤੁਹਾਨੂੰ ਆਖੀ ਰੱਖੀ। ਸਵੇਰੇ 7 ਵਜੇ ਆ ਜਾਣਾ ਹੁੰਦਾ।
ਚਾਹ ਦਾ ਕੰਮ ਕਰਦੇ, ਚਾਹ ਦੇਣ ਜਾਣਾ, ਲੈਣ ਜਾਣਾ?
ਉਹ ਨਾਲ ਫਿਰ ਛੋਟਾ ਭਰਾ ਜਿਹੜਾ ਉਹ ਫਿਰ ਕਰ ਦਿੰਦਾ ਹੈਲਪ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬਾਕੀ ਲੋਕਾਂ ਨੂੰ, ਜਿਨ੍ਹਾਂ ਦੇ ਚੰਗੇ ਹੱਥ ਪੈਰ ਚੰਗੇ ਆ?
ਇਹੋ ਹੀ ਕਹਿਣਾ ਚਾਹੁੰਦਾ, ਮੇਰੇ ਕੋਲ ਤਾਂ ਇੱਥੇ ਕੋਈ ਮੰਗਦੇ ਰਹਿੰਦੇ ਨੇ, ਤੇ ਕਈ ਜਨਾਨੀਆਂ ਵੀ ਕਈ ਮੰਗਦੀਆਂ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਰਹਿੰਦੇ ਆ ਕਿ ਕਿਸੇ ਦੇ ਘਰ ਕੰਮਕਾਰ ਕਰਕੇ, ਮਿਹਨਤ ਕਰਕੇ ਖਾ ਲਓ, ਉਹ ਚੰਗੀ ਹੈ। ਤੁਹਾਡੇ ਪੈਰ ਲੱਤਾਂ ਪੈਰ ਹੈਗੇ ਆ ਤੇ ਕਈ ਬੰਦੇ ਆਉਂਦੇ ਆ, ਇਹੋ ਜਿਹਾ ਕਹੀਦਾ ਉਹਨਾਂ ਨੂੰ ਵੀ ਮਿਹਨਤ ਕਰਕੇ ਖਾਓ, ਇਹਦੇ 'ਚ ਵਧੀਆ ਚੀਜ਼ ਆ। ਮੰਗ ਕੇ ਖਾਣਾ ਤਦ ਵਾ ਜੇ ਤੇਰੇ ਲੱਤ ਪੈਰ ਨਹੀਂ ਹੈਗੇ। ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ 'ਚ ਰੱਖੀ ਹੈਗੀ ਕਿ ਮੰਗਣਾ ਵਾ, ਨਾ। ਦਿਮਾਗ 'ਚ ਇਹ ਸੋਚ ਨਹੀਂ ਰੱਖੀ, ਇਹੋ ਰੱਖਿਆ ਵਾ ਕਿ ਠੀਕ ਆ, ਉਹਨੇ ਜਿੱਥੇ ਰੱਖਿਆ ਠੀਕ ਹੈ, ਮਾਂ ਨਾਲ ਦਾਲ ਫੁਲਕਾ ਮਿਲ ਰਿਹਾ ਬਸ। ਇੱਥੇ ਹੀ ਸਾਡਾ ਨਵਾਂ ਸਾਲ ਇੱਥੇ ਹੀ।
ਭਾਜੀ, ਕੀ ਨਾਮ ਤੁਹਾਡਾ?
ਸੋਨੂ।
ਸਰ, ਨਵਾਂ ਸਾਲ ਚੜ੍ਹਨ ਜਾ ਰਿਹਾ।
ਹਾਂਜੀ।
ਕਿੱਦਾਂ ਦਾ ਲੱਗਦਾ ਤੁਹਾਨੂੰ?
ਠੀਕ ਹੈ, ਵਧੀਆ ਵਾ, ਸਾਡੇ ਲਈ ਇੱਥੇ ਹੀ ਵਧੀਆ ਅਰਮਾਨ ਨਾਲ।
ਕੰਮ ਕਿਹੜਾ ਕਰਦਾ?
ਕੰਮ ਚਾਹ ਦਾ ਹੀ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਅਸੀਂ ਤਿੰਨ ਭਰਾ ਵਾਂ, ਇੱਕ ਭੈਣ ਸੀ ਤੇ ਨਾਲ ਦੀ ਮੇਰੀ, ਇੱਕ ਭਰਾ ਮੇਰਾ ਛੋਟਾ ਤੇ ਡੈਡੀ ਤੇ ਮੰਮੀ ਹੋਣੀ ਡੈਥ ਹੋ ਗਈ।
ਗੁਜ਼ਾਰਾ ਚੱਲ ਜਾਂਦਾ ਫਿਰ?
ਗੁਜ਼ਾਰਾ ਏਦਾਂ ਹੀ ਚੱਲਦਾ ਜਾਂਦਾ, ਦਾਲ ਫੁਲਕਾ ਮਿਲ ਜਾਂਦਾ।
ਘਰ ਦੀ ਠੀਕ ਨੇ ਕਿ ਘਰ ਦੀ?
ਨਾ ਨਾ, ਹੈਂਡੀਕੈਪ, ਉਹ ਵੀ ਏਦਾਂ ਹੀ ਰਿੜਕ ਕੇ ਮਤਲਬ ਕੰਮ ਕੁਮ ਸਾਰਾ ਗੁੜੀਆ ਇੱਕ।
ਬੱਚੇ ਕਿੰਨੇ ਆ? ਖੁਸ਼ ਹੋ ਫਿਰ ਤੁਸੀਂ?
ਹਾਂਜੀ, ਖੁਸ਼।
ਹੁਣ ਨਵਾਂ ਸਾਲ ਚੜ੍ਹਨ ਜਾ ਰਿਹਾ।
ਹਾਂਜੀ।
ਤੁਹਾਡਾ ਨਵਾਂ ਸਾਲ?
ਸਾਡਾ ਨਵਾਂ ਸਾਲ ਇਹੋ ਹੀ ਹੈ, ਕੰਮ ਤੇ ਆ ਗਏ ਆ ਤੇ ਨਵਾਂ ਸਾਲ ਹੀ ਸਾਡੇ ਲਈ। ਕੰਮ ਤੇ ਆਉਣ ਨਾਲ ਹੀ ਮੈਨੂੰ ਨਵਾਂ ਸਾਲ ਆ, ਉੱਦਾਂ ਮਤਲਬ ਕੋਈ ਨਹੀਂ, ਉਹ ਪੁਰਾਣਾ ਉਹ ਨਵਾਂ ਵਾ। ਇੱਥੋਂ ਰੋਟੀ ਖਾਣੀ ਹੈ ਭਾਈ, ਇਹਨੂੰ ਮੱਥਾ ਟੇਕੀਦਾ ਸਵੇਰੇ ਆਣ ਕੇ, ਤੇ ਇਹਦੇ ਨਾਲ ਆਪਣਾ ਘਰ ਦਾ ਗੁਜ਼ਾਰਾ ਵੀ ਚੱਲਣ ਡਿਆ ਤੇ ਖੁਸ਼ ਹੈ ਮਤਲਬ ਆਪਣੇ ਮਨ ਚ ਕੋਈ ਗੱਲ।
ਗੁਜ਼ਾਰਾ ਚੰਗਾ ਹੁੰਦਾ ਹੈ?
ਦਾਲ ਫੁਲਕਾ ਚੱਲਦਾ ਜਾਂਦਾ, ਐਵੇਂ ਤੁਹਾਨੂੰ ਆਖੀ ਰੱਖੀ।
ਸਵੇਰੇ 7 ਵਜੇ ਆ ਜਾਣਾ ਹੁੰਦਾ।
ਚਾਹ ਦਾ ਕੰਮ ਕਰਦੇ, ਚਾਹ ਕਿੰਨੇ ਜਾਣਾ ਲੈਣ ਜਾਣਾ?
ਉਹ ਨਾਲ ਫਿਰ ਛੋਟਾ ਭਰਾ ਜਿਹੜਾ ਉਹ ਫਿਰ ਕਰ ਦਿੰਦਾ ਹੈਲਪ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬਾਕੀ ਲੋਕਾਂ ਦੇ ਲੋਕ ਤੁਹਾਡੇ ਵਰਗੇ, ਜਿਨ੍ਹਾਂ ਦੇ ਚੰਗੇ ਹੱਥ ਪੈਰ ਚੰਗੇ ਆ?
ਇਹੋ ਹੀ ਕਹਿਣਾ ਚਾਹੁੰਦਾ, ਮੇਰੇ ਕੋਲ ਤੇ ਇੱਥੇ ਕੋਈ ਮੰਗਦੇ ਰਹਿੰਦੇ ਨੇ ਤੇ ਕਈ ਜਨਾਨੀਆਂ ਵੀ ਕਈ ਮੰਗਦੀਆਂ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਰਹਿੰਦੇ ਆ ਕਿ ਕਿਸੇ ਦੇ ਘਰ ਕੰਮਕਾਰ ਕਰਕੇ ਮਿਹਨਤ ਕਰਕੇ ਖਾ ਲਓ, ਉਹ ਚੰਗੀ ਹੈ। ਤੁਹਾਡੇ ਪੈਰ ਲੱਤਾਂ ਪੈਰ ਹੈਗੇ ਆ ਤੇ ਕਈ ਬੰਦੇ ਆਉਂਦੇ ਆ, ਅਸੀਂ ਇਹੋ ਜਿਹਾ ਕਹੀਦਾ ਉਹਨਾਂ ਨੂੰ ਵੀ ਮਿਹਨਤ ਕਰਕੇ ਖਾਓ, ਇਹਦੇ 'ਚ ਵਧੀਆ ਚੀਜ਼ ਆ। ਮੰਗ ਕੇ ਖਾਣਾ ਤਦ ਵਾ ਜੇ ਤੇਰੇ ਲੱਤ ਪੈਰ ਨਹੀਂ ਹੈਗੇ। ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ 'ਚ ਰੱਖੀ ਹੈਗੀ ਕਿ ਮੰਗਣਾ ਵਾ, ਨਾ ਦਿਮਾਗ 'ਚ ਇਹ ਸੋਚ ਨਹੀਂ ਰੱਖੀ, ਇਹੋ ਰੱਖਿਆ ਵਾ ਕਿ ਠੀਕ ਆ, ਉਹਨੇ ਜਿੱਥੇ ਰੱਖਿਆ ਠੀਕ ਹੈ, ਮਾਂ ਨਾਲ ਦਾਲ ਫੁਲਕਾ ਮਿਲ ਰਿਹਾ ਬਸ।
ਤੁਹਾਡਾ ਨਵਾਂ ਸਾਲ ਇੱਥੇ ਹੀ?
ਇੱਥੇ ਹੀ ਸਾਡਾ ਨਵਾਂ ਸਾਲ ਇੱਥੇ ਹੀ ਹੈ।